ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਆਪਾਂ ਫਿਰ ਤੋਂ ਤੁਹਾਡਾ welcome ਕਰਦੇ ਹਾਂ ਜੀ। ਅੱਜ ਕਾਫੀ ਮੈਨੂੰ ਲੱਗਦਾ ਦਿਨਾਂ ਬਾਅਦ ਨਹੀਂ, ਕਾਫੀ ਟਾਈਮ ਬਾਅਦ, ਆਫਟਰ ਮੰਥ ਹੀ ਮੈਂ ਇਹ ਵਲੌਗ ਬਣਾਉਣ ਲੱਗੀ ਹਾਂ ਤੇ ਥੋੜ੍ਹੇ ਬਿਜ਼ੀ ਹੋ ਗਏ ਸੀਗੇ ਕੰਮਾਂ ਕਾਰਾਂ ਕਰਕੇ ਇੱਥੇ, ਤੇ ਅੱਜ ਆਪਾਂ ਕਾਫੀ ਟਾਈਮ ਬਾਅਦ ਫਿਰ ਟਾਈਮ ਮਿਲਿਆ ਥੋੜ੍ਹਾ ਜਿਹਾ ਤੇ ਆਪਾਂ ਕਿਹਾ ਕਿ ਅੱਜ ਇੱਕ ਵਲੌਗ ਸ਼ੂਟ ਕਰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਜੀ FRANKFURT ਦਾ ਓਲ੍ਡ ਟਾਊਨ ਏਰੀਆ। ਤੇ ਇਹ ਇੱਧਰ ਬਹੁਤ ਹੀ ਸੋਹਣੀ ਲੋਕੇਸ਼ਨ ਹੈ, ਜਿੱਦਾਂ ਇਹ ਪੁਰਾਣਾ ਸ਼ਹਿਰ ਦਾ ਏਰੀਆ ਆ ਜਾਂਦਾ ਇੱਕ, ਤੇ ਇਹ ਬਿਲਕੁਲ ਮਾਈਨ ਦੇ ਨੇੜੇ ਹੀ ਆ ਸਾਰਾ। ਜਿੱਦਾਂ ਘੁੰਮਣ ਫਿਰਨ ਵਾਲੀਆਂ ਤਕਰੀਬਨ ਹੀ ਥਾਵਾਂ ਮਾਈਨ ਦੇ ਨੇੜੇ ਨੇੜੇ ਪੈ ਜਾਂਦੀਆਂ ਵਾ। ਤੇ ਆਪਾਂ ਪਹਿਲਾਂ ਆਏ ਜੀ ਇੱਧਰ ਓਲਡ ਟਾਊਨ, ਤੇ ਇੱਥੇ ਜਿੱਦਾਂ ਟੂਰਿਸਟ ਆਉਂਦੇ ਰਹਿੰਦੇ ਆ ਤੇ ਇੱਦਾਂ ਦੇ ਜਿੱਦਾਂ ਕਹਿ ਸਕਦੇ ਹਾਂ ਕਿ ਇਨਸਾਨ ਹੈ ਨਾ, ਜਿਨ੍ਹਾਂ ਦੇ ਵਿੱਚ ਕੋਈ ਆਪਣਾ ਗੁਣ ਹੁੰਦਾ ਵਾ, ਜਿੱਦਾਂ ਕੋਈ ਤਾਂ ਇੱਥੇ ਜਿੱਦਾਂ ਗਿਟਾਰ ਵਗੈਰਾ ਵਜਾਉਣ ਦਿਆ ਹੁੰਦਾ ਵਾ, ਕੋਈ ਆਪਣੇ ਇੱਦਾਂ ਖੇਡ ਤਮਾਸ਼ੇ ਵਿਖਾਉਣ ਦੇ ਹੁੰਦੇ ਆ। ਫਿਰ ਜਿਹੜੇ ਟੂਰਿਸਟ ਹੁੰਦੇ ਆ, ਉਹ ਅਗਰ ਉਹਨਾਂ ਨੂੰ ਵਧੀਆ ਲੱਗਦਾ ਹੈ ਨਾ ਉਹਨਾਂ ਦੀ ਕਲਾਬਾਜ਼ੀ ਇੱਦਾਂ, ਤੇ ਉਹ ਫਿਰ ਇਹਨਾਂ ਨੂੰ ਪੈਸੇ ਦਿੰਦੇ ਆ। ਤੇ ਇੱਥੇ ਇੱਕ ਇਹ ਮੁੰਡਾ ਸੀਗਾ ਤੇ ਇਹ ਬਹੁਤ ਹੀ ਜ਼ਿਆਦਾ ਟਫ ਲੱਗਣ ਦਿਆ ਸੀ, ਜਿੱਦਾਂ ਇਹ ਆਪਣਾ ਹੈ ਨਾ ਆਪਣੀ ਕਲਾ ਦੇ ਕਹਿ ਸਕਦੇ ਹਾਂ ਕਰਤੱਵ ਵਿਖਾਉਣ ਦਿਆ ਸੀਗਾ। ਤੇ ਬੜਾ ਜ਼ਿਆਦਾ ਇਹਨੇ ਸਾਰਿਆਂ ਦਾ ਇੰਟਰਟੇਨਮੈਂਟ ਕੀਤਾ, ਬੜਾ ਜ਼ਿਆਦਾ ਹਸਾਇਆ ਇਹਨੇ ਸਾਰਿਆਂ ਨੂੰ। ਤੇ ਆਪਾਂ ਵੀ ਫਿਰ ਉੱਥੇ ਖੜ੍ਹ ਗਏ ਪਹਿਲਾਂ ਇਹਨਾਂ ਨੂੰ ਵੇਖਣ ਨੂੰ। ਤੇ ਇਹ ਜਿਹੜਾ ਏਰੀਆ ਵਾ, ਇਹ ਕਾਫੀ ਖੁੱਲ੍ਹਾ ਵਾ ਇੱਧਰ, ਜਿੱਥੋਂ ਓਲਡ ਟਾਊਨ ਇੱਥੋਂ ਦਾ ਸਟਾਰਟ ਹੁੰਦਾ ਵਾ। ਅੱਗੇ ਜਾ ਕੇ ਤੇ ਫਿਰ ਛੋਟੀਆਂ ਛੋਟੀਆਂ ਗਲੀਆਂ ਸਟਾਰਟ ਹੋ ਜਾਂਦੀਆਂ, ਪਰ ਇਹ ਜਿਹੜਾ ਏਰੀਆ ਵਾ ਤੇ ਇਹ ਬਿਲਕੁਲ ਮਾਈਨ ਤੋਂ ਜਦੋਂ ਆਪਾਂ ਇੱਧਰ ਨੂੰ ਓਲਡ ਟਾਊਨ ਨੂੰ ਤੁਰਦੇ ਹਾਂ ਤੇ ਇਹ ਜਿਹੜਾ ਏਰੀਆ ਇੱਥੋਂ ਸਟਾਰਟ ਹੁੰਦਾ, ਤੇ ਇੱਥੇ ਕਾਫੀ ਖੁੱਲ੍ਹੀ ਜਗ੍ਹਾ ਵਾ। ਫਿਰ ਉੱਥੇ ਜਿੱਦਾਂ ਇੱਦਾਂ ਕੋਈ ਨਾ ਕੋਈ ਆਪਣੀ ਕਲਾ ਪ੍ਰਦਰਸ਼ਨੀ ਕਰਦਾ ਹੁੰਦਾ ਵਾ, ਤੇ ਇਹ ਵੇਖ ਕੇ ਲੱਗ ਰਿਹਾ ਕਿ ਉਹਦੀ ਪ੍ਰੈਕਟਿਸ ਦੇ ਨਾਲ ਹੀ ਇਹ ਮੁੰਡਾ ਇੰਨਾ ਈਜ਼ਲੀ ਇਹ ਕਰੀ ਜਾਂਦਾ ਸੀ। ਤੇ ਪਰ ਇਹ ਬਹੁਤ ਜ਼ਿਆਦਾ ਔਖਾ ਕੰਮ ਆ, ਜਿੱਦਾਂ ਵਿਚਾਰਾ ਲੱਗਾ ਸੀਗਾ। ਪਰ ਚਲੋ ਹੈ ਨਾ, ਜਿੱਦਾਂ ਕਿਸੇ ਦੇ ਵਿੱਚ ਕੋਈ ਗੁਣ ਆ ਤੇ ਫਿਰ ਉਹਨੂੰ ਹੁੰਦਾ ਵਾ ਕਿ ਮੈਂ ਆਪਣੇ ਇਹ ਗੁਣ ਨੂੰ ਹੈ ਨਾ ਲੋਕਾਂ ਨੂੰ ਪ੍ਰਦਰਸ਼ਿਤ ਕਰਾਂ, ਲੋਕਾਂ ਨੂੰ ਵਿਖਾਵਾਂ।
The trees that stand, knotted in
ਤੇ ਇਹ ਆ ਜੀ ਸਾਰਾ ਓਲਡ ਟਾਊਨ ਏਰੀਆ। ਇਹ ਬਹੁਤ ਹੀ ਸੋਹਣੀ ਜਗ੍ਹਾ ਵਾ। ਜਦੋਂ ਵੀ ਆਪਾਂ ਟੂਰਿਸਟ ਪਲੇਸ ਸਰਚ ਕਰਦੇ ਹਾਂ FRANKFURT ਦੇ ਵਿੱਚ, ਤੇ ਇਹ ਜਿਹੜਾ ਓਲਡ ਟਾਊਨ ਏਰੀਆ ਵਾ, ਇਹੋ ਹੀ ਇਹਦੀ ਤਸਵੀਰ ਹੀ ਆਉਂਦੀ ਆ ਸਾਡੇ ਸਾਹਮਣੇ। ਅੱਗੇ ਦੀ ਅੱਗੇ ਤੇ ਫਿਰ ਅਸੀਂ ਮਤਲਬ ਗਲੀਆਂ ਵਿੱਚ ਤੁਰੇ ਜਾਂਦੇ ਹਾਂ। ਬਹੁਤ ਵੱਡਾ ਸ਼ਹਿਰ ਆ FRANKFURT, ਛੋਟਾ ਸ਼ਹਿਰ ਨਹੀਂ ਆ। ਤੇ ਇਹਨੂੰ ਵੇਖ ਕੇ ਮੈਨੂੰ ਉਹ ਫਿਲਮ ਚੱਲ ਮੇਰਾ ਪੁੱਤ ਦੀ ਯਾਦ ਆ ਗਈ ਹੈ ਨਾ। ਇੱਕ ਆਪਣਾ ਪਾਕਿਸਤਾਨੀ ਜਿਹੜਾ ਐਕਟਰ ਆ, ਮੈਨੂੰ ਨਾਮ ਨਹੀਂ ਯਾਦ, ਵੀ ਉਹ ਉਹਦੇ ਵਿੱਚ ਹੈ ਨਾ ਇੱਦਾਂ ਐਕਟਿੰਗ ਕਰਦਾ ਵਾ ਤੇ ਲੋਕ ਇਹਦੇ ਨਾਲ ਇੱਦਾਂ ਫੋਟੋਆਂ ਖਿਚਵਾ ਰਹੇ ਸੀਗੇ, ਤੇ ਮੈਨੂੰ ਯਾਦ ਆ ਗਿਆ ਕਿ ਉਹ ਫਿਲਮ ਦੇ ਵਿੱਚ ਇਹਨਾਂ ਨੇ ਇਹ ਸੀਨ ਲਿਆ ਸੀਗਾ।
ਤੇ ਇੱਦਾਂ ਦੀ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਇੱਧਰ ਆ ਕੇ ਵੇਖਣ ਨੂੰ ਮਿਲ ਜਾਂਦੀਆਂ ਵਾ। ਫਿਰ ਆਪਾਂ ਇੱਥੋਂ ਅੱਗੇ ਸਟਾਰਟ ਹੋਏ ਚੱਲਣਾ ਤੇ ਇਹ ਆ ਗਈਆਂ ਭੀੜੀਆਂ ਛੋਟੀਆਂ ਛੋਟੀਆਂ ਜਿਹੀਆਂ ਗਲੀਆਂ ਤੇ ਇਹਦੇ ਵਿੱਚ ਛੋਟੀਆਂ ਛੋਟੀਆਂ ਜਿੱਦਾਂ ਸ਼ੋਪਸ ਬਣੀਆਂ ਸੀਗੀਆਂ। ਰੈਸਟੋਰੈਂਟ ਤੇ ਬਹੁਤ ਹੀ ਜ਼ਿਆਦਾ ਵਾ। FRANKFURT ਸਿਟੀ ਜਿਹੜੀ ਆ, ਇੱਕ ਤੇ ਇੱਥੇ ਤੁਹਾਨੂੰ ਸਭ ਤੋਂ ਵੱਧ ਰੈਸਟੋਰੈਂਟ ਵੇਖਣ ਨੂੰ ਮਿਲਣਗੇ, ਮਤਲਬ ਤੁਸੀਂ ਜਰਮਨ ਖਾਣਾ ਖਾ ਸਕਦੇ ਆ, ਤੁਰਕੀਆਂ ਦੇ ਰੈਸਟੋਰੈਂਟ ਮਿਲਣਗੇ, ਤੁਰਕੀਆਂ ਦੇ ਵੱਖਰੇ ਵੱਖਰੇ ਆਪਾਂ ਮਤਲਬ ਖਾਣੇ ਟੇਸਟ ਕਰ ਸਕਦੇ ਹਾਂ। ਇੱਕ ਮੇਨ ਸ਼ਹਿਰ ਹੈਗਾ ਵਾ, ਟੂਰਿਸਟ ਆ ਹੈ ਨਾ, ਟੂਰਿਸਟ ਆਉਂਦੇ ਆ। ਅਤੇ ਇੱਕ ਚੀਜ਼ ਤੁਹਾਨੂੰ ਇਹ ਆ ਕਿ ਟੂਰਿਸਟ ਆਉਣ ਕਰਕੇ ਰੈਸਟੋਰੈਂਟ ਬਹੁਤ ਹੀ ਜ਼ਿਆਦਾ ਇੱਥੇ ਵੇਖਣ ਨੂੰ ਮਿਲਦੇ ਆ। ਅਤੇ ਇਹ ਇੱਥੋਂ ਦਾ ਇੱਕ ਚਰਚ ਆ ਜਿੱਥੇ ਆਪਾਂ ਗਏ। ਮਤਲਬ ਅਸੀਂ ਤਾਂ ਵੈਸੇ ਸਾਨੂੰ ਪਤਾ ਨਹੀਂ ਸੀਗਾ ਕਿ ਇੱਥੇ ਇੰਨਾ ਵੱਡਾ ਇਹ ਚਰਚ ਵੀ ਹੈਗਾ ਵਾ ਇਹਨਾਂ ਦਾ, ਗੋਰਿਆਂ ਦਾ। ਅਤੇ ਆਪਾਂ ਤਾਂ ਵੈਸੇ ਓਲਡ ਟਾਊਨ ਨੂੰ ਉੱਧਰ ਨੂੰ ਘੁੰਮਣ ਫਿਰਨ ਨਿਕਲ ਗਏ ਸੀ ਅਤੇ ਫਿਰ ਸਾਨੂੰ ਲੱਗਾ ਕਿ ਜਾ ਕੇ ਵੇਖਣਾ ਚਾਹੀਦਾ। ਅੰਦਰ ਇਹਨਾਂ ਨੇ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਸਜਾਵਟ ਕੀਤੀ ਸੀ। ਅਤੇ ਸਾਨੂੰ ਜਿੱਦਾਂ ਮਤਲਬ ਸਿੱਖ ਹੋਣ ਦੇ ਨਾਤੇ ਸਾਨੂੰ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ ਨਾ। ਅਤੇ ਆਪਾਂ ਵੀ ਅੰਦਰ ਗਏ ਪੀਸਫੁਲੀ ਸਾਰੇ ਹੀ, ਬੜੀ ਜ਼ਿਆਦਾ ਸ਼ਾਂਤੀ, ਬਹੁਤ ਜ਼ਿਆਦਾ ਲੋਕ। ਅਤੇ ਇੱਕ ਗੱਲ ਮੈਂ ਵੇਖੀ, ਉੱਥੇ ਕਿਸੇ ਨੂੰ ਕਹਿਣਾ ਨਹੀਂ ਸੀ ਪੈ ਰਿਹਾ ਹੈ ਨਾ ਕਿ ਤੁਸੀਂ ਚੁੱਪ ਕਰ ਜਾਓ, ਸਾਰੇ ਸ਼ਾਂਤੀ ਦੇ ਨਾਲ। ਤਕਰੀਬਨ ਹੀ ਟੂਰਿਸਟ ਜ਼ਿਆਦਾ ਸੀ, ਜਿੱਦਾਂ ਕਹਿ ਲਓ ਕਿ ਮਤਲਬ ਕਿੰਨੇ ਹੀ ਸਾਰੀਆਂ ਕੰਟਰੀਜ਼ ਤੋਂ ਲੋਕ ਆਉਂਦੇ ਆ। ਅਤੇ ਇਹ ਜਿਹੜੀ ਇੱਕ ਚਰਚ ਆ, ਇਹ 14ਵੀਂ 15ਵੀਂ ਸੈਂਚੁਰੀ ਦੇ ਵਿੱਚ ਬਹੁਤ ਹੀ ਪੁਰਾਣੇ ਟਾਈਮ ਦੀ ਮਤਲਬ ਬਣੀ ਆ। ਅਤੇ ਇੱਥੇ ਜਿੱਦਾਂ ਟੂਰਿਸਟ ਆਉਂਦੇ ਆ ਅਤੇ ਇੱਥੋਂ ਦੇ ਜਿਹੜੇ ਮਤਲਬ ਜੱਦੀ ਇੱਥੋਂ ਦੇ ਲੋਕ ਆ ਉਹ ਵੀ ਸੀਗੇ, ਪਰ ਜ਼ਿਆਦਾਤਰ ਟੂਰਿਸਟ ਸੀਗੇ ਸਾਡੇ ਵਾਂਗੂ। ਅਤੇ ਕਿਉਂਕਿ ਇਹ ਵੀ ਜਿੱਦਾਂ FRANKFURT ਦੀਆਂ ਇੱਕ ਵਿਜ਼ਿਟ ਕਰਨ ਵਾਲੀਆਂ ਥਾਵਾਂ ਦੇ ਵਿੱਚੋਂ ਮਤਲਬ ਚਰਚ ਆ। ਅਤੇ ਬਹੁਤ ਜ਼ਿਆਦਾ ਲੋਕ ਸੀਗੇ ਅਤੇ ਇਹਨਾਂ ਨੇ ਇਹ ਜਿਹੜੀਆਂ ਸੀਨਰੀਆਂ ਬਣਾਈਆਂ ਸੀਗੀਆਂ, ਤਸਵੀਰਾਂ ਬਣਾਈਆਂ ਸੀ, ਇਹਨਾਂ ਦੀ ਡਿਜ਼ਾਇਨਿੰਗ ਇੰਨੀ ਜ਼ਿਆਦਾ ਪਿਆਰੀ ਹੋਈ ਸੀਗੀ ਨਾ, ਬਹੁਤ ਹੀ ਪੁਰਾਣੀ, ਵੇਖਣ ਨੂੰ ਹੀ ਲੱਗਦਾ ਕਿ ਇਹਨਾਂ ਨੇ ਬਹੁਤ ਜ਼ਿਆਦਾ ਇਹ ਪੁਰਾਣੇ ਸਮੇਂ ਦੀਆਂ ਡਿਜ਼ਾਇਨ ਕੀਤੀਆਂ ਵਾ ਮੂਰਤੀਆਂ ਜਿਹੜੀਆਂ ਸੀਗੀਆਂ। ਅਤੇ ਬਹੁਤ ਹੀ ਸੋਹਣਾ ਸਾਰਾ ਹੀ ਜਿੱਦਾਂ ਵਿਊ ਸੀਗਾ, ਵੇਖਣ ਵਾਲਾ ਸੀਗਾ। ਅਤੇ ਫਿਰ ਆਪਾਂ ਗਏ ਇੱਦਾਂ ਜਿੱਦਾਂ ਸਾਡੇ ਅਸੀਂ ਆਪਣੇ ਧਰਮ ਦੇ ਹਿਸਾਬ ਨਾਲ ਹੈ ਨਾ ਬਾਬਾ ਜੀ ਦੇ ਜੋਤ ਲਾਉਂਦੇ ਹਾਂ, ਜੋਤ ਜਗਾਉਂਦੇ ਹਾਂ, ਅਤੇ ਇਹਨਾਂ ਨੇ ਇੱਦਾਂ ਕੈਂਡਲਸ ਰੱਖੀਆਂ ਸੀਗੀਆਂ। ਅਤੇ ਇਹ ਕੈਂਡਲਸ ਆਪਾਂ ਜਿੱਦਾਂ ਗੋਲਕ ਲਾਈ ਹੁੰਦੀ ਆ, ਇਹਨਾਂ ਨੇ ਗੋਲਕ ਲਾਈ ਸੀ ਅਤੇ ਉੱਪਰ ਲਿਖਿਆ ਸੀ ਕਿ ਤੁਸੀਂ 5 ਯੂਰੋ ਉਹਦੇ ਵਿੱਚ ਪਾ ਕੇ ਜਾਂ 2 ਯੂਰੋ ਸ਼ਾਇਦ, ਖਿਆਲ ਨਹੀਂ ਮੈਨੂੰ, ਅਤੇ ਤੁਸੀਂ ਫਿਰ ਇੱਕ ਕੈਂਡਲ ਜਿੱਦਾਂ ਜਗਾ ਸਕਦੇ ਆ। ਅਤੇ ਉਹ ਇਹਨਾਂ ਦੇ ਧਰਮ ਦੇ ਹਿਸਾਬ ਨਾਲ ਕੋਈ ਹੋਊਗਾ ਹੈ ਨਾ।
ਤੇ ਬਾਕੀ ਇਹ ਆ ਕਿ ਅੰਦਰ ਜਾ ਕੇ ਵੇਖਿਆ, ਜਿੱਦਾਂ ਮੁੰਡਿਆਂ ਨੇ ਛੱਤ ਵਾਲੀ ਟੋਪੀ ਪਾਈ ਹੁੰਦੀ, ਕੈਪ ਪਾਈ ਹੁੰਦੀ ਸਿਰ 'ਤੇ, ਤੇ ਫਿਰ ਉਹਨੂੰ ਇਹ ਉਤਾਰਨ ਨੂੰ ਕਹਿੰਦੇ ਆ। ਪਤਾ ਨਹੀਂ ਇਹਨਾਂ ਦਾ ਕੀ ਹੈ ਨਾ ਧਰਮ ਦਾ ਹਿਸਾਬ ਹੋਊਗਾ ਤੇ ਇਹਨਾਂ ਦੇ ਕੀ ਰੂਲ ਹੋਣਗੇ। ਹਾਂਜੀ, ਇੱਦਾਂ ਛੋਟੀਆਂ ਛੋਟੀਆਂ ਕੈਂਡਲਸ ਆ ਤੇ ਹਾਂਜੀ 50 ਸੈਂਟ ਦੇ ਨਾਲ 50 ਸੈਂਟ ਪਾ ਕੇ ਤੇ ਆਪਾਂ ਇੱਕ ਕੈਂਡਲ ਜਗਾ ਸਕਦੇ ਹਾਂ, ਜਿਨ੍ਹਾਂ ਨੇ ਵੀ ਜਗਾਉਣੀ ਹੋਵੇ। ਤੇ ਉਹ ਜਿੱਦਾਂ ਕਹਿੰਦੇ ਆ ਕਿ ਤੁਸੀਂ ਸਿਰ 'ਤੇ ਕੈਪ ਪਾ ਕੇ ਨਹੀਂ ਆ ਸਕਦੇ। ਤੇ ਬੜਾ ਹੀ ਵਧੀਆ ਸ਼ਾਂਤ ਜਿਹਾ ਮਾਹੌਲ ਸੀਗਾ, ਬੜਾ ਵਧੀਆ ਲੱਗਿਆ। ਤੇ ਇਹ ਇੱਕ ਮੇਨ ਕਹਿ ਸਕਦੇ ਹਾਂ ਕਿ ਵੇਖਣ ਵਾਲੀ ਜਗ੍ਹਾ ਵੀ ਆ। ਬਾਕੀ ਗੋਰੇ ਤੇ ਉਹਨਾਂ ਦਾ ਧਰਮ ਆ, ਜਿੱਦਾਂ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਸਿੱਖ ਧਰਮ ਨੂੰ ਮੰਨਦੇ ਹਾਂ, ਤੇ ਇਹਨਾਂ ਦਾ ਇਹ ਆਪਣਾ ਧਰਮ ਆ। ਤੇ ਉਹਦੇ ਨਾਤੇ ਸਾਨੂੰ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਵਾ। ਤੇ ਉਹ ਸਤਿਕਾਰ ਨਾਤੇ ਆਪਾਂ ਸਿਰਫ ਵੇਖਣ ਗਏ ਚਰਚ, ਤੇ ਬਹੁਤ ਸਾਰੇ ਲੋਕ ਸੀਗੇ, ਅਸੀਂ ਇਕੱਲੇ ਨਹੀਂ ਸੀ, ਬਹੁਤ ਟੂਰਿਸਟ ਮਤਲਬ ਵੇਖਣ ਜਾਂਦੇ ਆ ਚਰਚ ਨੂੰ, ਕਿਉਂਕਿ ਬਹੁਤ ਪੁਰਾਣੇ ਸਮੇਂ ਦੀਆਂ ਚੀਜ਼ਾਂ, ਤਸਵੀਰਾਂ, ਮੂਰਤੀਆਂ ਉਹਨਾਂ ਨੇ ਬਣਾਈਆਂ, ਘਾੜਤ ਘੜੀ ਆ, ਤੇ ਉਹ ਚੀਜ਼ਾਂ ਬਹੁਤ ਜ਼ਿਆਦਾ ਵੇਖਣ ਵਾਲੀਆਂ ਵਾ। ਤੇ ਜਿਵੇਂ ਮੈਂ ਦੱਸਿਆ ਕਿ ਸਾਰਾ ਹੀ ਪੁਰਾਣਾ, ਵੈਸੇ ਵੀ ਮਤਲਬ ਇਹ ਨਹੀਂ ਕਹਿ ਸਕਦੇ ਕਿ ਇੱਕ ਏਰੀਆ ਹੀ ਓਲਡ ਟਾਊਨ ਆ।
ਤੇ ਫਿਰ ਆਪਾਂ ਆ ਗਏ ਇੱਧਰ ਹੌਟ ਵਾਕੇ ਵੱਲ ਥੋੜ੍ਹਾ ਜਿਹਾ ਘੁੰਮਣ ਫਿਰਨ ਵਾਸਤੇ।
FRANKFURT ਸਿਟੀ ਬਹੁਤ ਜ਼ਿਆਦਾ ਪੁਰਾਤਨ ਬਣੀ ਹੋਈ ਆ। ਜਿਹੜੀਆਂ ਬਿਲਡਿੰਗਸ, ਅਪਾਰਟਮੈਂਟ ਬਣੇ ਆ, ਉਹਨਾਂ ਦਾ ਇੰਟੀਰੀਅਰ ਆ ਜਿਹੜਾ, ਸਾਰੀ ਡਿਜ਼ਾਇਨਿੰਗ ਸਾਨੂੰ ਵੇਖ ਕੇ ਪਤਾ ਲੱਗਦੀ ਆ ਕਿ ਇਹ ਬਹੁਤ ਜ਼ਿਆਦਾ ਪੁਰਾਣੇ ਸਮੇਂ ਦੀਆਂ ਬਿਲਡਿੰਗਸ ਬਣੀਆਂ ਵਾ। ਨਵੇਂ ਜ਼ਿਆਦਾ ਮਤਲਬ ਤਕਰੀਬਨ ਇੱਥੇ ਘਰ ਵੇਖਣ ਨੂੰ ਨਹੀਂ ਮਿਲਦੇ, ਮਤਲਬ FRANKFURT ਸਿਟੀ ਦੇ ਵਿੱਚ ਲੋਕਾਂ ਨੇ ਬਣਾਏ ਹੋਣਗੇ ਘਰ, ਪਰ ਤਕਰੀਬਨ ਇਹ ਬਹੁਤ ਜ਼ਿਆਦਾ ਪੁਰਾਣਾ ਵਸਿਆ ਸ਼ਹਿਰ ਆ। ਤੇ ਸਾਨੂੰ ਪੁਰਾਤਨ ਜਿੱਦਾਂ ਕਹਿ ਸਕਦੇ ਹਾਂ ਗੋਰਿਆਂ ਦੇ ਇੰਟੀਰੀਅਰ, ਇਹਨਾਂ ਨੇ ਕਿੱਦਾਂ ਇਹ ਮਤਲਬ ਘਰ ਬਣਦੇ ਸੀਗੇ, ਕੀ ਡਿਜ਼ਾਇਨਿੰਗ ਕਰਦੇ ਸੀ, ਪੁਰਾਣੀਆਂ ਪੁਰਾਣੀਆਂ ਚੀਜ਼ਾਂ ਸਾਨੂੰ ਮਤਲਬ ਬਹੁਤ ਜ਼ਿਆਦਾ ਇੱਥੇ ਵੇਖਣ ਨੂੰ ਮਿਲ ਸਕਦੀਆਂ ਵਾ। ਤੇ ਫਿਰ ਆਪਾਂ ਆ ਗਏ ਹੌਟ ਵਾਕੇ ਵੱਲ, ਤੇ ਸਾਰਾ ਹੀ ਏਰੀਆ ਜਿਹੜਾ ਵਾ ਟੂਰਿਸਟਾਂ ਦੇ ਨਾਲ ਹਮੇਸ਼ਾ ਭਰਿਆ ਹੀ ਰਹਿੰਦਾ ਵਾ। ਤੇ ਇੱਧਰ ਅੱਗੇ ਮੋਲ ਸਟਾਰਟ ਹੋ ਜਾਂਦੇ ਆ, ਤੇ ਪਰ ਆਪਾਂ ਨੂੰ ਸੀਗਾ ਕਿ ਹੁਣ ਸ਼ਾਮ ਹੋ ਗਈ ਆ, ਤੇ ਫਿਰ ਆਪਾਂ ਆ ਗਏ ਮਾਈਨ ਦੇ ਵੱਲ। ਤੇ ਵੇਖੋ ਸ਼ਾਮ ਦਾ ਬਹੁਤ ਹੀ ਸੋਹਣਾ ਵਿਊ ਸੀਗਾ, ਬੜਾ ਜ਼ਿਆਦਾ ਮਜ਼ਾ ਆਇਆ ਘੁੰਮਣ ਫਿਰਨ ਦਾ। ਤੇ ਫਿਰ ਆਪਾਂ ਮਾਈਨ 'ਤੇ ਥੋੜ੍ਹਾ ਟਾਈਮ ਸਪੈਂਡ ਕੀਤਾ। ਤੇ ਇੱਧਰੋਂ ਸਿਟੀ ਦਾ ਵਿਊ ਆ ਜੀ, ਜਿੱਧਰ ਆਪਾਂ ਰਹਿੰਦੇ ਹਾਂ, ਬਿਲਕੁਲ ਮਾਈਨ ਦੇ ਕੋਲ ਹੀ ਆਪਾਂ ਰਹਿੰਦੇ ਹਾਂ। ਤੇ ਪੰਜ ਕੁ ਮਿੰਟ ਲੱਗਦੇ ਆ ਮਾਈਨ 'ਤੇ ਜਾਣ ਨੂੰ। ਤੇ ਇੱਥੇ ਮਤਲਬ ਮੈਂ ਕਹਿੰਦੀ ਹਾਂ ਕਿ ਮੈਂ ਲੱਕੀ ਹਾਂ ਜਿਹੜੀ ਇੱਥੇ ਲਾਗੇ ਰਹਿੰਦੀ ਹਾਂ ਇੰਨਾ ਜ਼ਿਆਦਾ, ਨਹੀਂ ਤਾਂ ਲੋਕ ਆਉਂਦੇ ਆ 10 ਦਿਨ ਲਈ, ਟੂਰਿਸਟ ਆਉਂਦੇ ਆ 15 ਦਿਨ ਲਈ ਆਉਂਦੇ, ਹਫ਼ਤੇ ਲਈ ਆਉਂਦੇ ਆ, ਤੇ ਫਿਰ ਉਹਨਾਂ ਨੂੰ ਵਾਪਸ ਜਾਣਾ ਪੈਂਦਾ। ਤੇ ਚਲੋ ਕੋਈ ਕੁਦਰਤੀ ਹੋਇਆ ਹੈ ਨਾ ਪਰਮਾਤਮਾ ਵੱਲੋਂ ਕਿ ਮੈਨੂੰ ਇੰਨਾ ਜ਼ਿਆਦਾ ਟਾਈਮ ਸਪੈਂਡ ਕਰਨ ਨੂੰ ਮਿਲਿਆ। ਤੇ ਇਹ ਵੀ ਇੱਕ ਸਾਡੀ ਕਹਿ ਸਕਦੇ ਹਾਂ ਕਿ ਯਾਦ ਬਣ ਜਾਂਦੀ ਆ ਜਦੋਂ ਅਸੀਂ ਕਿਸੇ ਵੀ ਏਰੀਏ 'ਚ ਰਹਿੰਦੇ ਹਾਂ ਜ਼ਿਆਦਾ ਟਾਈਮ। ਤੇ ਬਹੁਤ ਹੀ ਸੋਹਣਾ ਸ਼ਾਮ ਦਾ ਵਿਊ ਸੀਗਾ, ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ ਸੀ, ਤੇ ਫਿਰ ਆਪਾਂ ਥੋੜ੍ਹਾ ਬਹੁਤ ਇੱਥੇ ਘੁੰਮੇ ਫਿਰੇ ਮਾਈਨ 'ਤੇ।
ਤੇ ਲਵ ਲੌਕ ਬ੍ਰਿਜ ਆ ਜਿਹੜਾ, ਤੇ ਫਿਰ ਉਹ ਵੇਖਿਆ, ਉੱਥੇ ਥੋੜ੍ਹਾ ਟਾਈਮ ਸਪੈਂਡ ਕੀਤਾ। ਤੇ ਬਹੁਤ ਹੀ ਸੋਹਣਾ ਸਾਰੇ ਜਿੱਦਾਂ ਸਿਟੀ ਵੱਲ ਨੂੰ ਮਾਈਨ ਦਾ ਬਹੁਤ ਸੋਹਣਾ ਵਿਊ ਬਣ ਜਾਂਦਾ ਵਾ ਸ਼ਾਮ ਨੂੰ, ਤੇ ਵੈਦਰ ਵੀ ਸਾਫ਼ ਸੀਗਾ। ਤੇ ਇਹ ਮੈਨੂੰ ਲੱਗਦਾ ਇਹ ਇੱਕ ਮੰਥ ਪਹਿਲਾਂ ਦਾ ਵਾ ਸਾਡਾ ਇਹ ਦਿਨ ਦਾ, ਜਦੋਂ ਅਸੀਂ ਗਏ ਸੀਗੇ ਮਾਈਨ 'ਤੇ। ਤੇ ਹੁਣ ਤਾਂ ਇੱਥੇ ਬਹੁਤ ਜ਼ਿਆਦਾ ਠੰਡ ਹੋ ਗਈ ਆ, ਤੇ ਉਦੋਂ ਵੈਦਰ ਬਹੁਤ ਸੋਹਣਾ ਸੀਗਾ। ਤੇ ਫਿਰ ਆਪਾਂ ਥੋੜ੍ਹਾ ਟਾਈਮ ਇੱਥੇ ਸਪੈਂਡ ਕੀਤਾ ਤੇ ਫਿਰ ਆਪਾਂ ਆ ਗਏ ਜੀ ਘਰ ਨੂੰ। ਤੇ ਇਹ ਸੀਗਾ ਅੱਜ ਦਾ ਵਲੋਗ ਜਿਹੜਾ ਮੈਂ ਬਹੁਤ ਟਾਈਮ ਬਾਅਦ ਸ਼ੂਟ ਕੀਤਾ, ਕਿਉਂਕਿ ਥੋੜ੍ਹਾ ਜਿਹਾ ਕੰਮ ਕਰ ਕਰਕੇ ਬਿਜ਼ੀ ਹੋ ਗਏ ਸੀ, ਮੇਥੋਂ ਮਤਲਬ ਵਲੋਗ ਵਾਲਾ ਹੋਇਆ ਨਹੀਂ ਗਿਆ। ਤੇ ਦੱਸਿਓ ਸਾਰੇ ਜਣੇ ਤੁਹਾਨੂੰ ਕਿਵੇਂ ਲੱਗਿਆ ਵਲੋਗ, ਤੇ thank you so much ਜੀ ਫੋਰ ਵਾਚ ਮਾਈ ਵਲੋਗ। ਤੇ ਆਪਾਂ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। Thank you so much ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। Thank you.